ਜੋ ਪਿਓ ਆਪਣੀ ਧੀ ਦਾ ਨਹੀਂ ਹੋਇਆ ਉਹ ਲੋਕਾਂ ਦਾ ਕਿੱਥੋਂ ਹੋਜੂ ਇਹ ਬਿਆਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਕਿ ਅਜਿਹਾ ਨਲਾਇਕ ਮੁੱਖ ਮੰਤਰੀ ਪੰਜਾਬ ਦਾ ਬਣ ਗਿਆ ਹੈ ਤੇ ਜਿਹਨੂੰ ਸ਼ਰਾਬ ਪੀਣ ਤੋਂ ਇਲਾਵਾ ਹੋਰ ਕੁਝ ਸੁੱਜਦਾ ਹੀ ਨਹੀਂ ਆ ਤੇ ਕੁਝ ਕਹਾਣੀਆਂ ਬਣਾਈ ਜਾ ਰਹੀਆਂ ਤੇ ਲੋਕਾਂ ਨੂੰ ਮੂਰਖ ਬਣਾਈ ਜਾ ਰਿਹਾ ਤੇ ਇਹ ਬਿਆਨ ਜਿਹੜੇ ਕਿ ਸੁਖਬੀਰ ਬਾਦਲ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਅਤੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਮੈਂ ਪਹਿਲੀ ਸੁਣਿਆ ਹੈ ਕਿ ਇੱਕ ਧੀ ਜਿਹੜੀ ਕਿ ਆਪਣੇ ਪਿਓ ਨੂੰ ਬਹੁਤ ਪਿਆਰ ਕਰਦੀ ਹੈ ਪਰੰਤੂ ਉਹ ਬਿਲਕੁਲ ਉਲਟ ਦਿਖਾਈ ਦਿੱਤਾ ਜਿਸ ਤਰ੍ਹਾਂ ਧੀ ਸੀਰਦੇ ਵੱਲੋਂ ਆਪਣੇ ਹੀ ਬਾਪ ਭਗਵੰਤ ਮਾਨ ਨੂੰ ਲੈ ਕੇ ਅਜਹੀ ਸ਼ਬਦਾਬਲੀ ਵਰਤੀ ਗਈ ਤੇ ਜਿਸ ਤੋਂ ਬਾਅਦ ਇਹ ਬਿਆਨ ਦੇ ਕੇ ਸੁਖਬੀਰ ਬਾਦਲ ਦੇ ਵੱਲੋਂ ਫਿਰ ਤੋਂ ਜਿਹੜਾ ਕਿ ਭਗਵੰਤ ਮਾਨ ਨੂੰ ਲੈ ਕੇ ਪਰਟਵਾ ਕੀਤਾ ਗਿਆ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸੁਖਬੀਰ ਬਾਦਲ ਦਾ ਹੋਰ ਕੀ ਕਹਿਣਾ ਦੇਖੋ ਇੱਕ ਬੇਟੀ ਆਪਣੇ ਬਾਪ ਬਾਰੇ ਮੜਾ ਕੋਈ ਨਹੀਂ ਬੋਲਦੀ ਮੈਂ ਪਹਿਲੀ ਵਾਰ ਦੇਖਿਆ ਬੇਟੀ ਨੇ ਕਿਹਾ ਮੈਨੂੰ ਇਹ ਤੋਂ ਮਾੜਾ ਬੰਦਾ ਕੋਈ ਨਹੀਂ ਇੱਕ ਉਹਦੀ ਆਪਣੀ ਬੇਟੀ ਨੇ ਕਿਹਾ ਤੇ ਆਪਾਂ ਸੂਬਾ ਸੰਭਾਲ ਦਿੱਤਾ ਐਨਾ ਵੀ ਨਹੀਂ ਦੇਖਦਾ ਕਿ ਹੁਣ ਮੈਂ ਮੁੱਖ ਮੰਤਰੀ ਬਣ ਗਿਆ ਮੈਂ ਇੱਕ ਸੂਬੇ ਨੂੰ ਦੀਗ ਵਾਈ ਕਰ ਰਹੇ ਹਾਂ ਤੁਸੀਂ ਦੇਖਿਆ ਹੁਣ ਜਰਮਨੀ ਗਿਆ ਫ੍ਰੈਂਕਫਰਟ ਗਿਆ ਇਹਦੀ ਆਦਤ ਸ਼ਰਾਬ ਪੀਣ ਦੀ ਇੰਨੀ ਮਾੜੀ ਐ ਜਦੋਂ ਵਾਪਸ ਆਉਣ ਲੱਗਿਆ ਉਹ 에ਰਪੋਰਟ ਦੇ ਉੱਤੇ ਜਦੋਂ ਵੀਆਈਪੀ ਹੁੰਦੇ ਉਹਨਾਂ ਨੇ ਇੱਕ ਅਲੱਗ ਕਮਰਾ ਜਾਂ ਹੁੰਦਾ ਜਿੱਥੇ ਰਾਮ ਰੂਮ ਕਰ ਲੋਗੇ ਜਹਾਜ਼ ਤੋਂ ਜਾਣ ਤੋਂ ਪਹਿਲੇ ਉੱਥੇ ਸ਼ਰਾਬ ਪਈ ਹੁੰਦੀ ਐ ਇਹਦੀ ਜਦੋਂ ਨਿਗਾਹ ਲੱਗੀ ਮੈਨੂੰ ਅਫਸਰ ਦਸੀਆਂ ਨਾਲ ਕਹਿੰਦਾ ਉਹ ਬੋਤਲ ਦਾ ਖੋਲ ਕੇ ਲਿਓ ਉਹ ਘੰਟਾ ਡੇਢ ਘੰਟਾ ਉੱਥੇ ਬਹਿਣਾ ਸੀ ਤੱਲੀ ਹੋ ਗਿਆ ਅਫਸਰ ਹੁਣ ਅਫਸਰ ਕਿਵੇਂ ਕਹੇ ਮੁੱਖ ਮੰਤਰੀ ਨੂੰ ਘੱਟ ਪੀਓ ਐਨੀ ਪੀ ਲਈ ਤੇ ਫਿਰ ਉਹਦੇ ਬਾਅਦ ਦੇਖਿਆ ਕਿ ਖੜਾ ਨਹੀਂ ਹੁੰਦਾ ਦੇਖੋ ਹਿੰਦੁਸਤਾਨ ਦਾ ਐਮਬੈਸਡਰ ਇੱਕ ਪਾਸੇ ਫੜੀ ਜਾਏ ਤੇ ਕਨਾਂ ਦਾ ਪੁਲਸ ਵਾਲੇ ਨਾਲ ਸੀ ਜਿਹੜੇ ਸਿਕਿਉਰਟੀ ਵਾਲੇ ਇੱਕ ਫੜ ਕੇ ਨੂੰ ਲੈ ਗਏ ਜਹਾਜ ਅੱਛਾ ਉਹ ਜਹਾਜ ਮੇਰਾ ਇੱਕ ਦੋਸਤ ਜਿਹੜਾ ਕੱਥੇ ਸਕੂਲ ਪੜ੍ਹਿਆ ਰਾਜਸਥਾਨ ਤੋਂ ਉਹਦੇ ਹੋਟਲ ਹੈ ਰਾਜਸਥਾਨ ਚ ਹੈ ਉਹ ਵੀ ਉਸ ਇੰਜਾ ਵਿੱਚ ਪਹਿਲੀ ਕੁਰਸੀ ਤੇ ਬੈਠਾ ਸੀ ਫਰੰਟ ਤੇ ਉਹਨੇ ਮੈਨੂੰ ਸ਼ਾਮ ਨੂੰ ਦੱਸਿਆ ਤੈਨੂੰ ਮੈਂ ਪ੍ਰੈਸ ਕਾਨਫਰੈਂਸ ਕੀਤੀ ਉਹਦੇ ਬਾਅਦ ਮੈਨੂੰ ਕਹਿੰਦਾ ਜਦੋਂ ਲਿਆਂਦਾ ਡਿਗਦਾ ਤੇ ਪਹਿਲੀ ਇੱਕ ਅੰਗਰੇਜ਼ ਲੇਡੀ ਬੈਠੀ ਸੀ ਸੀਟ ਤੇ ਪਹਿਲੇ ਉਹਦੇ ਉੱਤੇ ਆ ਕੇ ਡਿਗ ਪਿਆ ਫਿਰ ਚੱਕੇ ਨੂੰ ਚੱਕੇ ਨੂੰ ਅੱਗੇ ਲੈ ਕੇ ਗਏ ਡਿਗਦਾ ਡਿਗਦਾ ਹੁਣ ਜਿਹੜੀ 에ਅਰਲਾਈਨ ਹੈ ਇਨਾਂ ਦਾ ਇੱਕ ਕਾਨੂੰਨ ਹੈ ਦੁਨੀਆ 'ਚ ਕਿ ਜਿਹੜਾ ਕੋਈ ਪੈਸੇਂਜਰ ਸ਼ਰਾਬ ਜ਼ਿਆਦੀ ਪੀਤੀ ਹੋਈ ਉਹਨੂੰ ਜਹਾਜ਼ 'ਤੇ ਨਹੀਂ ਚੜਾਉਂਦੇ ਕਿਉਂਕਿ ਉੱਤੇ ਜਾ ਕੇ ਜੇ ਕੁਝ ਹੋ ਜੇ ਜਹਾਜ਼ ਥੱਲੇ ਤਾਰਨਾ ਬਹੁਤ ਔਖਾ ਹੈ ਓਏ 에ਰੋਸਟ੍ਰੀਨ ਨੇ ਦੇਖਿਆ ਕਿ ਇੱਕ ਸ਼ਰਾਬੀ ਹੈ ਬੁਰਾ ਹਾਲ ਹੈ ਦਾ ਉਹ ਗਈ ਕੈਪਟਨ ਕੋਲੇ ਜਹਾਜ਼ ਦੇ ਕਿ ਜੀ ਇੱਕ ਪੈਸੇਂਜਰ ਹੈ ਸ਼ਰਾਬ ਪੀ ਕੇ ਆਇਆ ਕੈਪਟਨ ਆਇਆ ਕੈਪਟਨ ਨੇ ਕਿਹਾ ਜੀ ਦੇਖੀ ਹਾਲਤ ਇਹ ਦੀ ਤੇ ਕਹਾਂ ਜੀ ਇਹਨੂੰ ਥੱਲੇ ਤਾਰ ਦਿਓ ਉਹ ਜਿਹੜੇ ਅਫਸਰ ਕਹੇ ਸੀ ਜੀ ਇਹ ਚੀਫ ਮਨਿਸਟਰ ਹੈ ਹੁਣ ਬਾਹਰ ਲਿਆਂ 에ਰਲਾਈਨ ਨੂੰ ਕੀ ਪਤਾ ਕਿਹੜਾ ਚੀਫ ਮਨਿਸਟਰ ਹੈ ਕਿਹੜਾ ਕੀ ਹੈ ਉਹ ਕਹਿੰਦਾ ਸਾਡਾ ਤਾਂ ਕਾਨੂੰਨ ਹੈ ਅਸੀਂ ਨਹੀਂ ਤਾਰ ਸਕਦੇ ਤੇ ਉਹਨੂੰ ਚੱਕ ਕੇ ਬਾਹਰ ਤਾਰਿਆ ਦੇਖੋ ਆ ਆਪਣੇ ਸੂਬੇ ਦਾ ਮੁੱਖ ਮੰਤਰੀ ਹੈ ਕਹਿੰਦਾ ਕੀ ਹੁੰਦਾ ਸੀ ਮੇਰਾ ਖਰਾਬ ਪੈਨ ਆਊਂਗਾ ਕਰੂੰਗਾ ਮੈਨਸ ਆ ਦੇਖੋ ਜੀ ਲੀਡਰ ਸਕਿਉਰਟੀ ਲਈ ਫਿਰਦੇ ਆ ਹੁਣ ਕੀ ਕਰਦੇ ਆ ਅੱਜ ਪੰਜਾਬ ਚ ਚਾਰ ਚੀ ਮਿਨਿਸਟਰ ਹੈ ਇੱਕ ਆਪ ਇੱਕ ਇਹਦੀ ਘਰ ਵਾਲੀ ਹੁਣ ਨਵੀਂ ਤੂੰ ਜਾਂਦੇ ਦੇਖਿਆ ਕਿਤੇ ਐਸਐਸਪੀ ਡੀਸੀ ਅੱਗੇ ਪਿੱਛੇ ਮੈਡਮ ਜਾ ਰਹੇ ਆ ਓਹ 50 ਪੁਲਿਸ ਵਾਲੇ ਗੱਡੀਆਂ ਤੇ 50 ਗੱਡੀਆਂ ਮਗਰ ਉਹਦੇ ਮਾਤਾ ਜੀ ਮੈਂ ਵੀਡੀਓ ਦੇਖੀ ਇੱਕ ਦਿਨ ਮਾਤਕ ਮੈਂ ਕਿਹਾ ਜੀ ਭਗਵੰਤ ਮੰਨ ਜਾ ਰਹੇ ਆ ਨਹੀਂ ਨਹੀਂ ਮਾਤਾ ਜੀ ਜਾ ਰਹੀ ਐ ਫਿਰ ਉਹਦੀ ਭੈਣ ਜੀ ਜਾ ਰਹੀ ਐ ਕਿਤੇ ਤੁਹਾਡੇ ਕੋਲੇ ਆਏ ਮੈਂ ਲੁਧਿਆਣੇ ਜਦੋਂ ਸਰਕਾਰ ਸੀ ਹਰ ਮਹੀਨੇ 15 ਦਿਨ ਬਾਅਦ ਗੇੜਾ ਲੱਗਦਾ ਹੀ ਲੱਗਦਾ ਹੁੰਦਾ ਸੀ ਗੱਡੀ ਚੱਕ ਲੈਣੀ ਸ਼ਾਮ ਨੂੰ ਜਿਵੇਂ ਢਿੱਲੋ ਸਾਹਿਬ ਹੈ ਸ਼ਵਾਲਕ ਜੀ ਹੈ ਗੱਡੀ ਬਿਠਾ ਲੈਣ ਦੱਸੋ ਯਾਰ ਕੀ ਕੀ ਕੰਮ ਕਰਾਉਣਾ ਆਪਾਂ ਕੱਲੇ ਚਲੇ ਜਾਂਦੇ ਇਹਨੇ ਕਿਤੇ ਪੰਟਾਈ ਹਿਸਾਲ ਹੋਵੇ ਦਿਖਾਈ ਨਹੀਂ ਦਿੰਦਾ